ਇੱਕ ਵਾਰ ਦੀ ਗੱਲ ਹੈ, ਇੱਕ ਫਕੀਰ ਆਪਣੇ ਚੇਲਿਆਂ ਨਾਲ ਕਿਤੇ ਜਾ ਰਿਹਾ ਸੀ। ਰਾਹ ਵਿੱਚ ਇੱਕ ਔਰਤ ਉੱਚੀ ਉੱਚੀ ਰੋ ਰਹੀ ਸੀ। ਉਸ ਦੇ ਕੋਲ ਮਿੱਟੀ ਦੇ ਕੁਝ ਟੁੱਟੇ ਹੋਏ ਬਰਤਨ ਪਏ ਸਨ। ਫਕੀਰ ਨੇ ਕਦਮ ਰੋਕੇ, ਉਸ ਦੀ ਅੱਖਾਂ ਵਿੱਚ ਤਰਸ ਨਾਲ ਵੇਖਿਆ ਤੇ ਨਰਮ ਲਹਿਜੇ 'ਚ ਬੋਲਿਆ, ਮਾਈ, ਤੂੰ ਕਿਉਂ ਰੋ ਰਹੀ ਹੈ? ਔਰਤ ਨੇ ਅੱਥਰੂ ਪੂੰਝੇ ਤੇ ਕਹਿਣ ਲੱਗੀ, ਬਾਬਾ ਜੀ, ਇਹੀ ਮੇਰਾ ਸਹਾਰਾ ਸਨ। ਇਹਨਾਂ ਨਾਲ ਪਾਣੀ ਲਿਆਉਂਦੀ ਸੀ, ਅਨਾਜ ਰੱਖਦੀ ਸੀ, ਆਪਣੇ ਬੱਚਿਆਂ ਲਈ ਰੋਟੀ ਪਕਾਉਂਦੀ ਸੀ। ਹੁਣ ਇਹ ਟੁੱਟ ਗਏ ਨੇ, ਮੇਰਾ ਸਭ ਕੁਝ ਖਤਮ ਹੋ ਗਿਆ ਹੈ। ਫਕੀਰ ਦੀ ਮੁਸਕਰਾਹਟ ਹੋਰ ਦਇਆਵਾਨ ਹੋ ਗਈ। ਉਹ ਬੋਲੇ, ਮਾਂ, ਜੋ ਟੁੱਟ ਗਿਆ, ਕੀ ਤੂੰ ਉਸ ਨੂੰ ਦੁਬਾਰਾ ਜੋੜ ਸਕਦੀ ਹੈ? ਔਰਤ ਨੇ ਹੌਲੀ ਆਵਾਜ਼ ਵਿੱਚ ਕਿਹਾ, ਨਹੀਂ ਬਾਬਾ ਜੀ, ਇਹ ਤਾਂ ਮਿੱਟੀ ਬਣ ਚੁੱਕੇ ਨੇ। ਫਕੀਰ ਨੇ ਕਿਹਾ, ਫਿਰ ਇਹਨਾਂ ਉੱਤੇ ਰੋ ਕੇ ਕੀ ਮਿਲੇਗਾ? ਇਹ ਉਸ ਬੀਤੇ ਸਮੇਂ ਵਰਗੇ ਹਨ ਜੋ ਮੁੜ ਕਦੇ ਵਾਪਸ ਨਹੀਂ ਆਉਂਦਾ। ਇਹ ਕਹਿ ਕੇ ਫਕੀਰ ਨੇ ਇੱਕ ਪੱਥਰ ਚੁੱਕਿਆ ਅਤੇ ਪੁੱਛਿਆ, ਜੇ ਮੈਂ ਇਸ ਪੱਥਰ ਨੂੰ ਆਪਣੇ ਹੱਥ ਵਿੱਚ ਫੜ ਕੇ ਰੱਖਾਂ, ਕੀ ਇਹ ਮੈਨੂੰ ਸੱਟ ਮਾਰੇਗਾ? ਔਰਤ ਨੇ ਕਿਹਾ, ਨਹੀਂ ਬਾਬਾ ਜੀ। ਫਕੀਰ ਮੁਸਕਰਾ ਕੇ ਬੋਲੇ, ਪਰ ਮੈਂ ਜੇ ਇਸ ਨੂੰ ਕੁਝ ਲੰਮਾ ਸਮਾਂ ਫੜ ਕੇ ਰੱਖਾਂ ਤਾਂ? ਔਰਤ ਨੇ ਤੁਰੰਤ ਕਿਹਾ, ਤਾਂ ਹੱਥ ਵਿੱਚ ਦਰਦ ਹੋਵੇਗਾ। ਫਕੀਰ ਬੋਲੇ, ਪਰ ਜਦੋਂ ਮੈਂ ਇਸ ਨੂੰ ਛੱਡ ਦੇਵਾਂਗਾ, ਦਰਦ ਖਤਮ ਨਹੀਂ ਹੋ ਜਾਵੇਗਾ? ਔਰਤ ਨੇ ਸਿਰ ਹਿਲਾ ਕੇ ਕਿਹਾ, ਹਾਂ ਬਾਬਾ ਜੀ, ਬਿਲਕੁਲ। ਫਕੀਰ ਨੇ ਕਿਹਾ, ਬਸ ਮਾਂ, ਇਹੀ ਜੀਵਨ ਦਾ ਰਾਜ਼ ਹੈ। ਜੋ ਤੈਨੂੰ ਦੁੱਖ ਦੇਵੇ, ਉਸ ਨੂੰ ਫੜ ਕੇ ਨਾ ਬੈਠ। ਚਾਹੇ ਵਸਤੂ ਹੋਵੇ, ਯਾਦ ਹੋਵੇ, ਰਿਸ਼ਤਾ ਹੋਵੇ ਜਾਂ ਕੋਈ ਸ਼ਬਦ, ਉਸ ਨੂੰ ਛੱਡ ਦੇ, ਕਿਉਂਕਿ ਛੱਡਣ ਵਿੱਚ ਮੁਕਤੀ ਹੈ, ਫੜ ਕੇ ਰੱਖਣ ਵਿੱਚ ਸਿਰਫ ਪੀੜਾ। ਔਰਤ ਸ਼ਾਂਤ ਹੋ ਗਈ, ਉਸ ਦੇ ਅੱਥਰੂ ਸੁੱਕ ਗਏ। ਉਸ ਨੇ ਟੁੱਟੀ ਹੋਈ ਮਿੱਟੀ ਨੂੰ ਇਕੱਠਾ ਕੀਤਾ ਅਤੇ ਨੇੜੇ ਵਗ ਰਹੇ ਪਾਣੀ ਵਿੱਚ ਵਹਾ ਦਿੱਤਾ। ਫਕੀਰ ਆਪਣੇ ਚੇਲਿਆਂ ਵੱਲ ਵੇਖ ਕੇ ਬੋਲੇ, ਇਨਸਾਨ ਆਪਣੇ ਦੁੱਖ ਦਾ ਕਾਰਨ ਆਪ ਹੈ। ਉਹ ਦੁੱਖ ਨਾਲ ਨਹੀਂ, ਉਸ ਨੂੰ ਫੜ ਕੇ ਰੱਖਣ ਨਾਲ ਦੁਖੀ ਹੁੰਦਾ ਹੈ। ਜਿਵੇਂ ਇਹ ਔਰਤ ਟੁੱਟੇ ਹੋਏ ਬਰਤਨਾਂ ਨੂੰ ਫੜ ਕੇ ਬੈਠੀ ਸੀ। ਇਨਸਾਨ ਟੁੱਟੇ ਰਿਸ਼ਤਿਆਂ, ਬੀਤੀਆਂ ਯਾਦਾਂ ਅਤੇ ਅਧੂਰੇ ਸੁਪਨਿਆਂ ਨੂੰ ਫੜ ਕੇ ਰੋਂਦਾ ਰਹਿੰਦਾ ਹੈ। ਚੇਲਿਆਂ ਨੇ ਪੁੱਛਿਆ, ਬਾਬਾ ਜੀ, ਛੱਡਣਾ ਇੰਨਾ ਮੁਸ਼ਕਲ ਕਿਉਂ ਲੱਗਦਾ ਹੈ? ਫਕੀਰ ਨੇ ਕਿਹਾ, ਕਿਉਂਕਿ ਮਨ ਨੂੰ ਲੱਗਦਾ ਹੈ ਕਿ ਫੜਨ ਨਾਲ ਪਿਆਰ ਬਚ ਜਾਵੇਗਾ, ਸੁੱਖ ਟਿਕਿਆ ਰਹੇਗਾ। ਪਰ ਸੱਚ ਇਹ ਹੈ ਕਿ ਜੋ ਸਥਾਈ ਹੈ, ਉਹ ਫੜਨ ਨਾਲ ਨਹੀਂ, ਛੱਡਣ ਨਾਲ ਮਿਲਦਾ ਹੈ।
ਨਦੀ ਤਦ ਤੱਕ ਸੁੰਦਰ ਹੈ ਜਦੋਂ ਤੱਕ ਵਗਦੀ ਰਹੇ, ਜਦੋਂ ਰੁਕ ਜਾਵੇ ਗੰਦੀ ਹੋ ਜਾਂਦੀ ਹੈ। ਮਨ ਵੀ ਜਦ ਤੱਕ ਕਿਸੇ ਚੀਜ਼ ਨਾਲ ਅਟਕ ਜਾਂਦਾ ਹੈ, ਦੁੱਖ ਦਾ ਜਨਮ ਉੱਥੇ ਹੀ ਹੁੰਦਾ ਹੈ। ਕੁਝ ਦਿਨਾਂ ਬਾਅਦ ਉਹ ਔਰਤ ਮੁੜ ਫਕੀਰ ਕੋਲ ਆਈ। ਉਸ ਦੇ ਚਿਹਰੇ ਤੇ ਸ਼ਾਂਤੀ ਸੀ। ਉਸ ਨੇ ਹੱਥ ਜੋੜ ਕੇ ਕਿਹਾ, ਬਾਬਾ ਜੀ, ਮੈਂ ਸਭ ਛੱਡ ਦਿੱਤਾ ਹੈ। ਆਪਣਾ ਦੁੱਖ, ਟੁੱਟੀਆਂ ਚੀਜ਼ਾਂ, ਬੀਤੀਆਂ ਯਾਦਾਂ। ਹੁਣ ਮੈਂ ਹਲਕੀ ਹੋ ਗਈ ਹਾਂ, ਜਿਵੇਂ ਕੋਈ ਵੱਡਾ ਬੋਝ ਉਤਰ ਗਿਆ ਹੋਵੇ। ਫਕੀਰ ਮੁਸਕਰਾਏ ਤੇ ਬੋਲੇ, ਵੇਖਿਆ ਮਾਂ, ਜਦ ਤੂੰ ਛੱਡਿਆ ਤਦ ਹੀ ਤੂੰ ਕੁਝ ਪਾਇਆ, ਜਦ ਤੂੰ ਤਿਆਗਿਆ ਤਦ ਤੇਰਾ ਮਨ ਖਿੜਿਆ। ਦੁੱਖ ਕਿਸੇ ਚੀਜ਼ ਵਿੱਚ ਨਹੀਂ, ਉਸ ਨੂੰ ਫੜਨ ਵਿੱਚ ਹੈ। ਛੱਡ ਦਈਏ ਤਾਂ ਮਨ ਸ਼ਾਂਤ ਹੋ ਜਾਂਦਾ ਹੈ। ਔਰਤ ਨੇ ਨਤਮਸਤਕ ਹੋ ਕੇ ਪ੍ਰਣਾਮ ਕੀਤਾ ਤੇ ਵਾਪਸ ਚਲੀ ਗਈ। ਫਕੀਰ ਵੀ ਆਪਣੇ ਚੇਲਿਆਂ ਸਮੇਤ ਆਪਣੇ ਰਾਹ ਤੁਰ ਪਏ। ਫਕੀਰ ਆਪਣੇ ਚੇਲਿਆਂ ਸਮੇਤ ਕਿਸੇ ਵੱਡੇ ਰੁੱਖ ਦੇ ਹੇਠਾਂ ਬੈਠੇ ਸਨ। ਹਵਾ ਸ਼ਾਂਤ ਸੀ ਤੇ ਸਾਰੀ ਕੁਦਰਤ ਚੁੱਪਚਾਪ ਸੁਣ ਰਹੀ ਸੀ। ਉਸੇ ਵੇਲੇ ਇੱਕ ਚੇਲੇ ਨੇ ਨਿਮਰਤਾ ਨਾਲ ਪੁੱਛਿਆ, ਬਾਬਾ ਜੀ, ਤੁਸੀਂ ਸਭ ਕੁਝ ਛੱਡ ਦਿੱਤਾ, ਘਰ, ਪਰਿਵਾਰ, ਸੁੱਖ ਸਹੂਲਤਾਂ, ਕੀ ਤੁਹਾਨੂੰ ਕਦੇ ਉਹ ਸਮਾਂ ਯਾਦ ਨਹੀਂ ਆਉਂਦਾ? ਫਕੀਰ ਹੌਲੀ ਜਿਹੀ ਮੁਸਕਰਾਏ ਤੇ ਕਹਿਣ ਲੱਗੇ, ਯਾਦ ਤਾਂ ਆਉਂਦਾ ਹੈ, ਪਰ ਉਸ ਵਿੱਚ ਮੈਂ ਬੰਨ੍ਹਿਆ ਨਹੀਂ ਹਾਂ। ਮੈਂ ਉਸ ਨੂੰ ਪਾਣੀ ਵਾਂਗ ਵੇਖਦਾ ਹਾਂ, ਜਿਵੇਂ ਨਦੀ ਆਪਣੇ ਪੁਰਾਣੇ ਰਾਹ ਨੂੰ ਵੇਖਦੀ ਹੈ। ਉਹ ਵਹਿ ਗਿਆ, ਲੰਘ ਗਿਆ, ਮੈਂ ਉਸ ਨੂੰ ਫੜਨ ਨਹੀਂ ਜਾਂਦਾ। ਉਹ ਚੇਲਾ ਹੈਰਾਨ ਹੋ ਕੇ ਬੋਲਿਆ, ਤਾਂ ਕੀ ਬਾਬਾ ਜੀ, ਛੱਡਣਾ ਹੀ ਗਿਆਨ ਹੈ? ਫਕੀਰ ਨੇ ਡੂੰਘੇ ਸਾਹ ਨਾਲ ਕਿਹਾ, ਛੱਡਣਾ ਹੀ ਗਿਆਨ ਦਾ ਦਰਵਾਜ਼ਾ ਹੈ। ਜਦੋਂ ਮਨ ਫੜਨਾ ਬੰਦ ਕਰ ਦਿੰਦਾ ਹੈ, ਤਦੋਂ ਅੰਦਰਲਾ ਸੱਚ ਖੁੱਲ੍ਹ ਕੇ ਸਾਹ ਲੈਂਦਾ ਹੈ। ਸ਼ਾਮ ਦਾ ਸਮਾਂ ਸੀ। ਰੁੱਖ ਦੀਆਂ ਛਾਵਾਂ ਲੰਮੀਆਂ ਹੋ ਚੁੱਕੀਆਂ ਸਨ। ਫਕੀਰ ਨੇ ਸਭ ਵੱਲ ਵੇਖ ਕੇ ਕਿਹਾ, ਇੱਕ ਦਿਨ ਹਰ ਇੱਕ ਨੂੰ ਸਭ ਕੁਝ ਛੱਡਣਾ ਹੀ ਪਵੇਗਾ। ਇਹ ਸਰੀਰ, ਇਹ ਨਾਮ, ਇਹ ਲੋਕ, ਇਹ ਸੰਸਾਰ। ਫਿਰ ਕਿਉਂ ਨਾ ਉਹ ਛੱਡ ਦਈਏ ਜੋ ਅੱਜ ਸਾਨੂੰ ਦੁੱਖ ਦੇ ਰਿਹਾ ਹੈ, ਤਾਂ ਜੋ ਜਦ ਆਖਰੀ ਸਮਾਂ ਆਵੇ ਅਸੀਂ ਬੇਫਿਕਰ ਹੋ ਕੇ ਮੁਸਕਰਾ ਸਕੀਏ। ਚੇਲੇ ਚੁੱਪ ਹੋ ਗਏ। ਹਵਾ ਵਿੱਚ ਰੂਹਾਨੀ ਸ਼ਾਂਤੀ ਵਸ ਗਈ। ਫਕੀਰ ਨੇ ਅੱਖਾਂ ਬੰਦ ਕੀਤੀਆਂ ਅਤੇ ਹੌਲੀ ਆਵਾਜ਼ ਵਿੱਚ ਕਿਹਾ, ਛੱਡਣਾ ਹੀ ਜੀਵਨ ਦਾ ਜਸ਼ਨ ਹੈ। ਜੋ ਛੱਡ ਸਕਦਾ ਹੈ ਉਹੀ ਰੋਸ਼ਨੀ ਬਣ ਜਾਂਦਾ ਹੈ। ਇਹ ਬੋਲ ਸੁਣ ਕੇ ਸਮਾਂ ਜਿਵੇਂ ਇੱਕ ਪਲ ਲਈ ਠਹਿਰ ਗਿਆ ਹੋਵੇ। ਹਰ ਚੇਲੇ ਦੇ ਮਨ ਵਿੱਚ ਇੱਕੋ ਸੁਰ ਗੂੰਜਣ ਲੱਗਾ, ਜੋ ਤੈਨੂੰ ਦੁੱਖ ਦੇਵੇ ਉਸ ਨੂੰ ਫਕੀਰ ਵਾਂਗ ਛੱਡ ਦਿਓ। ਅਤੇ ਉਸ ਗਹਿਰੀ ਸ਼ਾਂਤੀ ਵਿੱਚ ਹਰ ਕਿਸੇ ਨੇ ਆਪਣੇ ਅੰਦਰੋਂ ਕੁਝ ਨਾ ਕੁਝ ਛੱਡ ਦਿੱਤਾ। ਕੁਝ ਸਮੇਂ ਬਾਅਦ ਉਹ ਫਕੀਰ ਕਿਸੇ ਪਿੰਡ ਵਿੱਚ ਪਹੁੰਚਿਆ।
ਉੱਥੇ ਰਾਹ ਵਿੱਚ ਇੱਕ ਕਿਸਾਨ ਮਿਲਿਆ ਜੋ ਆਪਣੇ ਖੇਤ ਦੇ ਕੰਢੇ ਤੇ ਬੈਠਾ ਰੋ ਰਿਹਾ ਸੀ। ਕਿਸਾਨ ਨੇ ਭਰੇ ਮਨ ਨਾਲ ਕਿਹਾ, ਬਾਬਾ ਜੀ, ਇਸ ਸਾਲ ਮੇਰੀ ਫਸਲ ਪੂਰੀ ਤਰ੍ਹਾਂ ਨਸ਼ਟ ਹੋ ਗਈ। ਮੇਰੀ ਮਿਹਨਤ, ਮੇਰਾ ਪਸੀਨਾ ਸਭ ਵਿਅਰਥ ਚਲਿਆ ਗਿਆ। ਲੱਗਦਾ ਹੈ ਰੱਬ ਨੇ ਮੈਨੂੰ ਛੱਡ ਦਿੱਤਾ ਹੈ। ਫਕੀਰ ਨੇ ਨਰਮ ਮੁਸਕਰਾਹਟ ਨਾਲ ਪੁੱਛਿਆ, ਕਦੇ ਤੂੰ ਵੇਖਿਆ ਹੈ ਕਿ ਧਰਤੀ ਬੀਜ ਨੂੰ ਕਿਵੇਂ ਛੱਡ ਦਿੰਦੀ ਹੈ? ਕਿਸਾਨ ਚੱਕਰ ਵਿੱਚ ਪੈ ਗਿਆ। ਫਕੀਰ ਨੇ ਅੱਗੇ ਕਿਹਾ, ਧਰਤੀ ਬੀਜ ਨੂੰ ਸੜਨ ਦਿੰਦੀ ਹੈ, ਉਹ ਮਿੱਟੀ ਵਿੱਚ ਗੁੰਮ ਹੋ ਜਾਂਦਾ ਹੈ, ਪਰ ਉਹੀ ਬੀਜ ਇੱਕ ਦਿਨ ਪੁੰਗਰ ਕੇ ਜਨਮ ਲੈਂਦਾ ਹੈ। ਇਸੇ ਤਰ੍ਹਾਂ ਤੇਰੀ ਹਾਨੀ ਤੈਨੂੰ ਕੁਝ ਨਵਾਂ ਸਿਖਾਉਣ ਲਈ ਆਈ ਹੈ। ਇਸ ਨੂੰ ਦੁੱਖ ਨਾ ਬਣਾ, ਆਪਣਾ ਗੁਰੂ ਬਣਾ। ਕਿਸਾਨ ਨੇ ਹੌਲੀ ਆਵਾਜ਼ ਵਿੱਚ ਕਿਹਾ, ਪਰ ਬਾਬਾ ਜੀ, ਜਦੋਂ ਪੇਟ ਖਾਲੀ ਹੋਵੇ ਇਹ ਸਿੱਖਿਆ ਕੰਮ ਨਹੀਂ ਆਉਂਦੀ। ਫਕੀਰ ਨੇ ਸ਼ਾਂਤ ਨਿਗਾਹ ਨਾਲ ਕਿਹਾ, ਭੁੱਖ ਸਿਰਫ ਪੇਟ ਦੀ ਨਹੀਂ ਹੁੰਦੀ, ਮਨ ਦੀ ਵੀ ਹੁੰਦੀ ਹੈ। ਮਨ ਦੀ ਭੁੱਖ ਹੈ ਫੜ ਕੇ ਰੱਖਣ ਦੀ। ਜਦ ਤੂੰ ਆਪਣੀ ਹਾਰ ਨੂੰ ਸਵੀਕਾਰ ਕਰ ਲਵੇਂਗਾ, ਤਦ ਤੇਰੇ ਅੰਦਰ ਇੱਕ ਨਵੀਂ ਤਾਕਤ ਜਨਮ ਲਵੇਗੀ। ਕਿਸਾਨ ਦਾ ਸਿਰ ਝੁਕ ਗਿਆ। ਉਹ ਬੋਲਿਆ, ਬਾਬਾ ਜੀ, ਹੁਣ ਮੈਂ ਸਮਝ ਗਿਆ ਕਿ ਮੈਂ ਆਪਣੀ ਮਿੱਟੀ ਨੂੰ ਦੋਸ਼ ਦੇ ਰਿਹਾ ਸੀ, ਜਦ ਕਿ ਮੈਨੂੰ ਇਸ ਨੂੰ ਮੁੜ ਜੋਤਣਾ ਚਾਹੀਦਾ ਸੀ। ਫਕੀਰ ਜੀ ਮੁਸਕਰਾਏ ਤੇ ਬੋਲੇ, ਹਾਂ, ਕਿਉਂਕਿ ਜੀਵਨ ਦੀ ਹਰ ਹਾਨੀ ਵਿੱਚ ਇੱਕ ਨਵੀਂ ਸ਼ੁਰੂਆਤ ਦਾ ਸੰਕੇਤ ਹੁੰਦਾ ਹੈ। ਕੁਝ ਮਹੀਨੇ ਬਾਅਦ ਉਹੀ ਕਿਸਾਨ ਫਕੀਰ ਨੂੰ ਮਿਲਣ ਆਇਆ। ਉਸ ਦੀ ਅੱਖਾਂ ਵਿੱਚ ਚਮਕ ਸੀ। ਉਹ ਬੜੀ ਖੁਸ਼ੀ ਨਾਲ ਬੋਲਿਆ, ਬਾਬਾ ਜੀ, ਇਸ ਸਾਲ ਮੇਰੀ ਫਸਲ ਦੁੱਗਣੀ ਹੋ ਗਈ ਹੈ। ਜਦੋਂ ਮੈਂ ਦੁੱਖ ਛੱਡ ਦਿੱਤਾ ਤਾਂ ਆਸ ਮੁੜ ਆ ਗਈ। ਹੁਣ ਮੈਨੂੰ ਡਰ ਨਹੀਂ ਲੱਗਦਾ। ਫਕੀਰ ਦੀ ਮੁਸਕਰਾਹਟ ਹੋਰ ਡੂੰਘੀ ਹੋ ਗਈ। ਉਹ ਬੋਲੇ, ਡਰ ਉੱਥੇ ਹੁੰਦਾ ਹੈ ਜਿੱਥੇ ਫੜ ਹੁੰਦੀ ਹੈ, ਜਿੱਥੇ ਤਿਆਗ ਹੁੰਦਾ ਹੈ ਉੱਥੇ ਸਿਰਫ ਸ਼ਾਂਤੀ ਹੁੰਦੀ ਹੈ। ਸੋ ਦੋਸਤੋ, ਇਸ ਕਹਾਣੀ ਦੀ ਅੰਤਿਮ ਸਿੱਖਿਆ ਇਹ ਹੈ ਕਿ ਜੋ ਤੁਹਾਨੂੰ ਦੁੱਖ ਦੇਵੇ ਉਸ ਨੂੰ ਛੱਡ ਦਿਓ। ਦੋਸਤੋ, ਅੱਜ ਦੇ ਇਸ Ruhani Safar ਵਿੱਚ ਸਾਨੂੰ ਇੱਕ ਹੀ ਰਾਜ਼ ਸਮਝ ਆਇਆ ਹੈ, ਜੀਵਨ ਦਾ ਭੇਦ ਪਕੜਾਂ ਵਿੱਚ ਨਹੀਂ, ਛੱਡਣ ਵਿੱਚ ਹੈ। ਟੁੱਟੇ ਬਰਤਨ ਹੋਣ, ਬੀਤਿਆ ਸਮਾਂ ਹੋਵੇ, ਰਿਸ਼ਤਿਆਂ ਦੀ ਸੱਟ ਹੋਵੇ, ਹਾਰ ਹੋਵੇ ਜਾਂ ਖਾਲੀ ਖੇਤ, ਦੁੱਖ ਉਸ ਵਿੱਚ ਨਹੀਂ ਹੁੰਦਾ ਜੋ ਟੁੱਟ ਗਿਆ। ਦੁੱਖ ਉਸ ਨੂੰ ਫੜ ਕੇ ਰੱਖਣ ਵਿੱਚ ਹੁੰਦਾ ਹੈ। ਜਦੋਂ ਅਸੀਂ ਆਪਣੇ ਮਨ ਤੋਂ ਬੋਝ ਉਤਾਰ ਦਿੰਦੇ ਹਾਂ, ਦੁੱਖ ਮਿਟਦਾ ਨਹੀਂ, ਉਹ ਗਿਆਨ ਬਣ ਜਾਂਦਾ ਹੈ। ਜਿੱਥੇ ਛੱਡਣਾ ਸਿੱਖ ਲਈਏ, ਉੱਥੇ ਹਾਨੀ ਵੀ ਨਵਾਂ ਬੀਜ ਬਣ ਜਾਂਦੀ ਹੈ। ਇਸ ਲਈ ਯਾਦ ਰੱਖੋ, ਜੋ ਤੁਹਾਨੂੰ ਦੁੱਖ ਦੇਵੇ ਉਸ ਨੂੰ ਛੱਡ ਦਿਓ, ਕਿਉਂਕਿ ਫੜਨ ਵਾਲਾ ਹਮੇਸ਼ਾ ਦੁਖੀ ਰਹਿੰਦਾ ਹੈ ਤੇ ਛੱਡਣ ਵਾਲਾ ਹਮੇਸ਼ਾ ਆਪਣੀ ਮੰਜ਼ਿਲ ਨੂੰ ਪਾ ਜਾਂਦਾ ਹੈ।
ਉਮੀਦ ਕਰਦਾ ਹਾਂ ਦੋਸਤੋ, ਇਸ ਕਹਾਣੀ ਦੀ ਸਿੱਖਿਆ ਤੁਹਾਡੇ ਜੀਵਨ ਵਿੱਚ ਹਮੇਸ਼ਾ ਕੰਮ ਆਉਂਦੀ ਰਹੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ Ruhani Safar ਚੈਨਲ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।